ਸਤਿ ਸ਼੍ਰੀ ਅਕਾਲ ਦੋਸਤੋ।
ਇੱਧਰ ਹੋ ਕੇ ਕਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਗਾ ਆਪਣਾ ਸੈਕਿੰਡ ਡੇ ਦਾ ਵਲੌਗ। ਤੋ ਆਪਾਂ ਨਾ ਡੇਲੀ ਡੇਲੀ ਵਲੌਗ ਬਣਾਇਆ ਕਰਾਂਗੇ। ਕੁਛ ਕੁ ਦਿਨ ਮਿਸ ਹੋ ਗਏ ਸੀਗੇ, ਹੁਣ ਨਹੀਂ ਮਿਸ ਕਰਦੇ ਹੈਗੇ। ਤੇ ਅੱਜ ਆਪਾਂ ਬਣਾਉਣੇ ਆ ਜਲੇਬੀਆਂ। ਨਵੀ ਨੇ ਰਾਤ ਨੂੰ ਜਲੇਬੀਆਂ ਮੰਗੀਆਂ, ਕਹਿੰਦਾ ਮੰਮਾ ਜਲੇਬੀਆਂ ਖਾਣ ਨੂੰ ਦਿਲ ਕਰਦਾ ਸੀਗਾ, ਤੇ ਮੈਂ ਕਿਹਾ ਚਲੋ ਬਣਾਉਂਦੇ ਆ ਫਿਰ। ਨਵੀ, ਕੀ ਖਾਣਾ ਉੱਧਰ ਦੱਸ।
ਜਲੇਬੀ।
ਕਿੰਨੀਆਂ ਖਾਣੀਆਂ? ਕਿੰਨੀਆਂ? 20 ਰੁਪਏ ਦੀਆਂ ਇਹਨੇ ਜਲੇਬੀਆਂ ਨਹੀਂ ਖਾਣੀਆਂ ਹੈਗੀਆਂ, ਇੰਨਾ ਮੱਥਾ ਮਰਵਾਊਗਾ। ਦੇਖ ਲਓ ਜੀ, ਹੁਣ ਤੁਹਾਡੇ ਸਾਹਮਣੇ ਹੀ ਆ, ਅੱਧੀ ਰਾਤ ਹੋਈ ਪਈ ਆ। ਇਹ ਕਹਿੰਦਾ ਮੈਂ ਜਲੇਬੀਆਂ ਖਾਣੀਆਂ ਹੀ ਖਾਣੀਆਂ ਨੇ। ਹੁਣ ਆਪਾਂ ਬਣਾਉਂਦੇ ਆ, ਠੀਕ ਆ? ਤੁਹਾਨੂੰ ਦੱਸਾਂਗੇ ਵੀ ਕਿਵੇਂ ਬਣਦੀਆਂ ਨੇ। ਵੈਸੇ ਮੈਂ ਵੀ ਪਹਿਲੀ ਵਾਰੀ ਬਣਾਉਣੀ ਆ, ਜਿੱਦਾਂ ਦੀਆਂ ਆਉਂਦੀਆਂ ਟੁੱਟੀਆਂ ਭੱਜੀਆਂ ਤੁਸੀਂ ਸਿੱਖ ਲਿਓ।
ਨੋ।
ਕਿਵੇਂ ਬਣਦੀਆਂ ਕਿਵੇਂ ਨੇ ਨਵੀ ਇਹ? ਹੈਂ?
ਪਹਿਲਾਂ ਆਟਾ ਲਓ।
ਹਾਂ, ਇਹ ਤਾਂ ਸੁਣੋ ਜੀ, ਕਿਵੇਂ ਬਣਦੀਆਂ ਨੇ ਦੱਸੋ, ਉਧਰ ਦੱਸੋ ਸਭ ਨੂੰ। ਕੀ ਲਓ ਪਹਿਲਾਂ?
ਆਟਾ।
ਅੱਛਾ ਜੀ, ਫੇਰ ਜੀ? ਫੇਰ ਜੀ ਉਹਦੇ ਵਿੱਚ ਮਿੱਠਾ ਸੋਡਾ ਪਾ ਦਿਓ ਹਨਾ ਨਵੀ, ਬੇਕਿੰਗ ਪਾਊਡਰ। ਹੋਰ ਫਿਰ ਜਿਹਦੇ ਨਾਲ ਮਿੱਠੀਆਂ ਹੋਣਗੀਆਂ, ਫਿਰ ਕੀ ਪਾਉਣਾ ਏ?
ਖੰਡ।
ਖੰਡ। ਪਾਣੀ ਰੱਖਣਾ, ਉਹਦੇ ਵਿੱਚ ਖੰਡ ਪਾਉਣੀ ਹੈ, ਫਿਰ ਦੋ ਤਿੰਨ ਇਲਾਇਚੀਆਂ ਪਾ ਦਿਓ, ਲੌਂਗ ਪਾ ਦਿਓ, ਬਹੁਤ ਸੋਹਣੀ ਚਾਸਨੀ ਬਣ ਗਈ। ਦਿਖਾਉਂਦੀ ਆ ਮੈਂ। ਆਹ ਦੇਖੋ, ਘੈਂਟ ਜੀ।
ਬਣਾ ਕੇ ਦਿਖਾਓ।
ਕਹਿੰਦਾ ਇਹਨੂੰ ਪਤਾ ਕੀ ਹੋਇਆ ਪਿਆ ਵੀ ਬਣਨਗੀਆਂ ਪਤਾ ਨਹੀਂ, ਕਹਿੰਦਾ ਪਹਿਲਾਂ ਬਣਾ ਕੇ ਦਿਖਾ ਵੀ ਛੇਤੀ ਮੈਂ ਖਾ ਲਾਂ। ਇਹ ਰੰਗ ਪਾਈਏ ਇਹ 'ਚ ਆਪਾਂ ਪੀਲਾ ਜਿਹਾ?
ਹਾਂ।
ਹੈਂ?
ਲਾਲ।
ਹੋਰ? ਚੰਗਾ, ਲਾਲ ਪਾ ਲਾਂਗੇ। ਠੀਕ ਹੈ ਜੀ, ਚਲੋ ਹੁਣ ਆਪਾਂ ਮਿਲਦੇ ਆਂ ਜਦੋਂ ਜਲੇਬੀਆਂ ਬਣਨ ਲੱਗ ਗਈਆਂ।
ਹਰਾ।
ਹਰਾ ਪਾ ਦਾਂਗੇ।
ਹਰੀਆਂ ਜਲੇਬੀਆਂ ਮੇਰੇ ਫੇਵਰੇਟ ਨੇ।
ਹਰੀ ਜਲੇਬੀ ਕਦੇ ਹੁੰਦੀ ਆ?
ਹੁੰਦੀਆਂ ਨੇ ਆ।
ਬੇਸ ਤਿਆਰ ਹੋ ਗਿਆ, ਬਸ ਥੋੜੇ ਟਾਈਮ 'ਚ ਹੀ ਬਣ ਜਾਣਗੇ ਹੁਣ। ਇਹਨੂੰ ਘੋਲਣ 'ਚ ਬਹੁਤ ਟਾਈਮ ਲੱਗ ਜਾਂਦਾ ਏ। ਇੱਧਰ ਧਰੀ ਹੋਈ ਆਪਣੀ ਚਾਸਨੀ, ਬਣ ਜਾਣੀ ਆ ਬਸ ਇਹ ਵੀ। ਜੇ ਬਣ ਗਈਆਂ ਤਾਂ ਖਾ ਲਿਓ ਤੁਸੀਂ ਵੀ, ਨਾਲੇ ਮੈਂ ਵੀ ਖਾਊਂਗੀ, ਨਾਲੇ ਨਵੀ ਨੂੰ ਖਵਾ ਦਾਂਗੇ ਤੇ ਮੰਮੀ ਨੂੰ ਵੀ। ਜੇ ਨਾ ਬਣੀਆਂ ਫਿਰ ਪਤਾ ਨਹੀਂ ਕੀ ਬਣੂਗਾ। ਫਿਰ ਬਸ ਉਹ ਮਨ ਜਿਹਾ ਖਰਾਬ ਹੋਊਗਾ 5-4 ਮਿੰਟ, ਕਿਉਂਕਿ 100 ਰੁਪਏ ਦੀ ਜਲੇਬੀਆਂ ਇੰਨੀਆਂ ਆ ਜਾਂਦੀਆਂ ਨੇ। ਹੁਣ ਮੈਂ ਇੰਨਾ ਖਰਚਾ ਕਰਤਾ, ਜੇ ਬਣੀ ਵੀ ਨਾ ਫਿਰ ਔਖਾ ਬਹੁਤ ਹੋਊਗਾ, ਦਿਲ ਤਾਂ ਟੁੱਟੂਗਾ ਹੀ। ਆ ਤਾਂ ਲੱਗਦੀ ਆ ਵੀ ਬਣਨ ਲੱਗ ਗਈ।
ਓਕੇ, ਡਨ। ਕੀ ਕਰਦਾ? ਉਹ ਦੋਹੇ ਭਰਾ ਭਰਾ, ਇੱਕ ਮੇਰੀ ਭੈਣ ਦਾ ਮੁੰਡਾ ਆਇਆ ਹੋਇਆ, ਭਾਂਜਾ ਮੇਰਾ, ਦੋ ਹੀ ਜਿੱਦੀ ਜਾਂਦੇ ਆ, ਪਤਾ ਨਹੀਂ ਕੀ ਕੁਛ ਕਰਦੇ ਨੇ, ਬਹੁਤ ਤੰਗ ਕਰਦੇ ਆ ਇਹ। ਹੁਣ ਸਿੱਧਾ ਹੋ ਜਾ। ਇਹ ਗੁੜ ਵਾਲਾ ਲਫਾਫਾ ਏ, ਕੋਈ ਗੰਦਾ ਮੰਦਾ ਜਿਹਾ ਨਾ ਚੱਕਿਓ। ਜੇ ਮੇਰੀ ਰੀਸ ਕਰਨ ਵੀ ਲੱਗਿਆ ਕੋਈ ਵੀ ਜਾਣਾ ਤਾਂ ਸੋਹਣਾ ਜਿਹਾ ਲਫਾਫਾ ਚੱਕਿਓ। ਓ ਚੁੱਪ ਕਰ ਜੋ ਏ। ਨਹੀਂ, ਜਲੇਬੀ ਨਹੀਂ ਮਿਲਦੀ। ਜੇ ਦੋ ਜਲੇਬੀਆਂ ਵੀ ਸਹੀ ਬਣ ਗਈਆਂ ਨਾ, ਐ ਸਮਝੋ ਵੀ ਕਾਮਯਾਬ ਆਪਾਂ, ਹਾਰਦੇ ਨਹੀਂ ਹੈਗੇ। ਅਗਲੀ ਵਾਰੀ ਚਾਰ ਬਣਾਵਾਂਗੇ। ਓਏ, ਆ ਕਰੀ ਇੰਨਾ ਗਲਤ ਗੱਲ ਹੈ।
ਮੂੰਹ ਕਾਗੋ ਪੈ ਗਿਆ, ਮੂੰਹ ਕਾਗੋ।
ਸੌਰਵ, ਉਧਰ ਦੱਸ ਸਭ ਨੂੰ ਕੁਛ ਨਾ ਕੋਈ ਗੱਲ ਦੱਸ ਦੇ, ਕੋਈ ਗੱਲ ਦੱਸ ਦੇ।
ਤੂੰ ਦੱਸਦਾ ਤੇ ਫੇਰ ਹੀ ਦੱਸੂ।
ਬਣ ਜੂ ਜੀ, ਬਣ ਜੂ, ਬਣ ਗਈ ਕੀਪ ਜੀ ਤਾਂ ਬਣ ਗਈ ਆਪਣੀ।
ਬਣ ਜੂ ਜੀ, ਬਣ ਜੂ, ਕੀਪ ਜੀ ਤਾਂ ਬਣ ਜੂ ਜੀ।
ਆ ਜਲੂਸ ਜਿਹਾ ਨਾ ਦਿਖਾਓ, ਦੇਖੀ ਮੇਰਾ ਜਲੂਸ ਨਾ ਦਿਖਾਓ ਯਾਰ।
ਮੈਂ ਜੋਰ ਨਾ ਬੁਲਾਓ ਯਾਰ।
ਤੈਨੂੰ ਕੀ ਆ?
ਤੈਨੂੰ ਕੀ ਹੈ?
ਉੱਥੇ ਮੇਲੇ 'ਚ ਲੈ ਕੇ ਖਾ ਲੈਂਦਾ 20 ਰੁਪਏ ਦੀਆਂ।
ਤੂੰ ਮੇਲੇ ਲੈ ਕੇ ਖਾ ਲੈਂਦਾ 20 ਰੁਪਏ ਦੀਆਂ।
ਹੋਰ ਯਾਰ, ਤੂੰ ਤਾਂ ਕਿਹਾ ਸੀ।
ਹੋਰ ਯਾਰ।
ਉਹ ਕਹਿੰਦਾ ਭਾਈ ਜਾਂਦੇ ਹੀ ਨਹੀਂ ਤੁਸੀਂ ਮੇਲੇ ਤੇ।
ਉਹ ਭਾਈ ਕਹਿੰਦਾ ਜਾਂਦਾ ਹੀ ਨਹੀਂ ਮੇਲੇ।
ਖਾਣੀ ਹੈ ਜਲੇਬੀ?
ਹਾਂ।
ਫਿਰ ਬਸ ਬੀਪੀ ਨਾ ਵਧਾ, ਕੰਮ ਕਰ ਲੈ ਸਕੂਲ ਦਾ।
ਇੱਕ ਕਾਪੀ ਦਾ ਲੈਂਦਾ।
ਚੱਲ ਚੱਲ, ਕੰਮ ਕਰਕੇ ਆ।
ਦੋ ਪਏ, ਦੋ।
ਹਾਂ।
English, math.
Saurabh, ਉਰੇ ਆ।
ਅੱਜ ਮੈਥ ਦਾ ਦਿੱਤਾ।
ਸੌਰਵ, ਇੱਧਰ ਆ। ਲਫਾਫੇ ਦਾ ਮੂੰਹ ਫੜ ਆ ਕੇ।
ਮੈਥ ਦਾ ਦਿੱਤਾ।
ਪਰਾਂ ਕਰ ਲੈ ਸਾਈਕਲ ਤੇ ਤੇਰਾ। ਆ ਫੜ।
ਅੱਬਾ, ਅੱਬਾ। ਠੀਕ ਹੈ ਜਾਨ।
ਪੈਨ ਕਾਹਦੇ ਵਾਸਤੇ ਫੜਿਆ ਤੈਂ? ਦੱਸ ਕਿਹੜੀ ਕੁੜੀ ਨੰਬਰ ਦੇਣਾ ਹੈ?
ਨਹੀਂ, ਉਹ ਕੰਮ ਕਰਨਾ।
ਕੰਮ ਕੀ?
ਦੁੱਧੂ ਨੂੰ।
ਉਹ ਦੇਖ।
ਟਿਕ ਜਾ, ਟਿਕ ਜਾ। ਬਾਬਾ ਜੀ, ਪੀਰ ਬਾਬਾ ਜੀ, ਸਹੀ ਬਣ ਜਾ।
ਚਲੋ।
ਨਹੀਂ ਦੇਖੀ, ਚੁੱਪ ਕਰ ਜਾ ਬੇ, ਖੋਲ ਲਾ ਲਿਫਾਫੇ ਨੂੰ ਹੋਰ ਵੀ।
ਤੁਸੀਂ ਹੱਸੀ ਤੇ ਜਾਂਦੇ ਹੋ, ਡਿੱਗ ਜਾਂਦਾ।
ਇਹ ਰੰਗ ਦੇ ਪਾਏ ਪਾ ਲੈਂਦੀ।
ਮੈਂ ਬਣਾਵਾਂ?
ਉਹ ਕਹਿੰਦਾ ਮੈਂ ਬਣਾਵਾਂ। ਮੈਂ
ਫੜੋ ਇਹਨੂੰ।
25-30 ਵੀਡੀਓ ਮੈਂ ਦੇਖ ਲੀਆਂ ਵੀ ਜਲੇਬੀਆਂ ਕਿਵੇਂ ਬਣਦੀਆਂ। ਵੀ ਉਹ ਕੈਚ ਦੇ ਨਾਲ ਲਾਤੀ ਰਹਿੰਦੀ ਹੁੰਦੀ ਹੈ। ਮੇਰੀ ਭੈਣ ਤਾਂ ਤਰ ਗਈ ਹੋਈ ਇਹਨੂੰ ਜੰਮ ਕੇ।
ਕੜਾਈ ਧੋ ਲਾ ਹੁਣ ਪਹਿਲਾਂ।
ਪਹਿਲਾਂ ਮੈਂ ਤਰ ਗਿਆ, ਮੇਰੀ ਗੰਦੀ ਔਲਾਦ ਜੰਮ ਕੇ। ਇਹ ਮੰਮੀ ਤੂੰ ਕਿਤੇ ਰਾਵੜ ਤੋੜਤੀ ਕਿਸੇ ਨੇ, ਰਾਵੜ ਪਾਣੀ ਤੀ ਤੇ ਹੁਣ ਰਾਵੜ ਨਹੀਂ ਹੈਗੀ।
ਮਿਊਟ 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 ਦਿਖਾਈ।
ਦੇਖੋ ਜੀ, ਆਹ ਵਾਲਾ ਬੇਸ ਤਿਆਰ ਹੈ। ਹੁਣ ਇਹਦੀ ਗਲੀ ਕਿੱਥੇ ਦੀ ਕੱਢੀਏ? ਇੱਧਰ ਦੀ ਕੱਢਾਂਗੇ। ਬੇਸ ਆਪਣਾ ਤਿਆਰ ਹੈ, ਹੁਣ ਆਪਾਂ ਘਿਓ ਗਰਮ ਕਰਦੇ ਹਾਂ।
ਬਣੇ ਨਾ ਬਣੇ ਜ਼ਿੰਮੇਵਾਰੀ ਨਹੀਂ।
ਬੇਸ਼ੱਕ।
ਦੇਖੋ ਜੀ, ਕੋਸ਼ਿਸ਼ ਕਰਦੇ ਹਾਂ ਵੀ ਬਣੂਗੀ ਕਿ ਨਹੀਂ ਬਣੂਗੀ ਜਲੇਬੀ।
ਜੇ ਬਣ ਗਈ ਬਾਈ।
ਜੇ ਬਣ ਗਈ ਖਾ ਲਈ ਯਾਰ।
ਫਿਰ ਮੈਂ
ਇਹ ਤਾਂ ਆਹ ਬਣ ਗਈਆਂ ਤਾਰਾਂ ਦੀਆਂ।
ਕਿੱਥੇ?
ਬਈ ਹੱਸੋ ਨਾ ਬਈ, ਜੇ ਮੇਰੇ ਕਿਸੇ ਨੇ ਬੇਇੱਜ਼ਤੀ ਕਰਨੀ ਆ ਪਰਾਂ ਭੱਗ ਜਾਓ। ਹਾਂ, ਫੁੱਲ ਵਾਲੀ ਬਣਾਉ ਮੈਂ, ਗੁਲਾਬ ਦਾ ਫੁੱਲ ਬਣਾਉ ਮੈਂ ਤੇ। ਇੱਕ ਤਾਂ ਇਹਨਾਂ ਨੂੰ ਅੱਧੀ ਰਾਤਾਂ ਨੂੰ ਜਲੇਬੀਆਂ ਖਵਾਓ, ਉੱਪਰੋਂ ਬੇਇੱਜ਼ਤੀਆਂ ਕਰਾਓ।
ਬਸ ਦੋ ਤੋਂ ਵੱਧ ਨਾ ਬਣਾਉਣਾ, ਜਗ੍ਹਾ ਘੱਟ।
ਵੇ ਮੈਂ ਨਿੱਕੇ ਨਿੱਕੇ ਫੁੱਲ ਬਣਾਉ।
ਮੈਂ ਤੇ ਹੋਈ ਵਿਚਾਰੇ ਦੀ।
ਕਿਹੜੀ?
ਨਾ ਵੀ ਵਿੱਚੇ ਤੇਰੀ ਵੀ ਹੋਊਗੀ, ਤੈਨੂੰ ਮੈਂ ਦੱਸਤਾ। ਹਾਂ, ਇਹ ਤਾਂ ਕੀ ਬਣ ਗਏ ਗੁੰਡ ਗੰਡੋਲੇ ਜੇ, ਬਣੀ ਨਹੀਂ ਨਾ।
ਗੋਲ ਗੋਲ।
ਹਨਾ? ਹਾਏ ਗਾਇਸ ਵੀਰੇ, ਬਣੀਆਂ ਨਹੀਂ ਹੈਗੀਆਂ। ਆਹ ਬਣ ਗਈਆਂ, ਦੇਖਿਓ, ਆਹ ਫੁੱਲ ਜੇ ਬਣ ਗਏ।
ਸਰੋਂ ਦੇ।
ਦੋ ਚਮਚੇ ਪਾਣੇ ਹੁੰਦੇ ਆ।
ਆ ਬਣ ਗਈ ਏ, ਬਣ ਗਈ, ਬਣ ਗਈ ਏ, ਬਣ ਗਈ, ਬਣ ਗਈ।
ਉਹ ਜਾਲੀ ਲੈ ਲੈ।
ਮੈਂ ਚਮਚੇ ਨਾ ਪਾਇਆ ਕਰ, ਪਤਾ ਕਿਆ?
ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ ਹੋ ਜਾ।
ਦੋ ਚਮਚੇ ਪਾਇਆ ਕਰ।
ਓਏ ਪਰਾਂ ਹੋ ਜਾ, ਦਿਮਾਗ ਲਾ ਲੈਣ ਦੋ। ਇਹਦੇ ਵਿੱਚ ਮੈਂ ਕੁਝ ਪਾਉਣਾ ਤਾਂ ਨਹੀਂ ਭੁੱਲ ਗਈ?
ਨਾਨੀ ਨਾਲ ਹਿੱਲ ਰਿਹਾ।
ਬਈ ਆਹ ਪਕੌੜੀਆਂ ਜਿਹੀਆਂ ਬਣ ਗਈਆਂ ਵੀਰੇ, ਕੋਈ ਨਾ, ਛੱਡਣੀਆਂ ਤੇ ਵੀ ਨਹੀਂ ਆਪਾਂ ਨੇ, ਮਿੱਠੇ 'ਚ ਪਾ ਕੇ ਖਾ ਜਾਣੀਆਂ ਨੇ। ਖਾ ਜਾਂਗੇ ਮਿੱਠੇ 'ਚ ਪਾ ਕੇ। ਗਾਇਸ ਵੀਰੇ, ਮੇਰੇ ਵਾਂਗੂ ਨਾ ਕੋਈ ਜਲੇਬੀ ਬਣਾ ਲਿਓ, ਨਹੀਂ ਤੁਹਾਡੇ ਭਾਂਡੇ ਢਿੰਡੇ ਜਿਹੇ ਤੁਹਾਡੇ ਘਰ ਵਾਲਿਆਂ ਨੇ ਬਾਹਰ ਮਾਰਨੇ ਭਗਾ ਕੇ। ਉਹਨੇ ਕਹਿਣਾ ਬਹੁਤ ਸੋਹਣੀ ਜਲੇਬੀ ਹੈ, ਕਿੱਥੋਂ ਕੋਰਸ ਕਰਕੇ ਆਏ ਹੋ?
ਮੈਂ ਹੋ ਗਈ ਮੇਰੀ ਬੇਇੱਜ਼ਤੀ,
ਥਾਪੜਾ ਨਾ ਖਾ ਲਈ ਮੈਥੋਂ। ਦੁਖੀ ਤਾਂ ਕੁਝ ਹੋਰ ਬਣ ਗਿਆ।
ਮੇਰੀ ਹੋ ਗਈ ਬੇਇੱਜ਼ਤੀ ਦਾ ਮੈਨੂੰ ਮਾਰੋਗੇ।
ਹੁਣ ਹੁਣ
ਜਲੇਬੀ ਵਿਨਰ।
ਚਲੋ ਕੋਈ ਨਾ ਜੀ, ਦੇਖਦੇ ਆ ਇਹਨਾਂ ਨੂੰ ਮਿੱਠੀਆਂ ਕਰਕੇ ਹੋ ਜਾਣਗੀਆਂ, ਫਿਰ ਖਾ ਕੇ ਦੱਸਾਂਗੇ ਕਿਵੇਂ ਦੇ ਲੱਗੀਆਂ।
ਜੇ ਲਾਈਕ ਕਰੋਗੇ ਫੇਰ ਸ਼ਾਇਦ ਬਣ ਜੇ।
ਹੈਂ?
ਜੇ ਲਾਈਕ ਕਰੋਗੇ।
ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀ ਕਹਿੰਦੇ ਇਹੋ ਜਿਹੀ ਜਲੇਬੀ ਤੁਹਾਨੂੰ ਕਿਤੇ ਨਹੀਂ ਮਿਲਣੀ ਹੈਗੀ, ਕੱਲੀ ਰੀਤ ਹੀ ਬਣਾ ਸਕਦੀ ਆ।
ਰੀਤ ਪੰਜਾਬਣ।
ਰੀਤ ਪੰਜਾਬਣ।
ਨਾਨੀ, ਆਪ ਦਿੱਲੀ ਪਤਾ ਕਿੰਨੇ ਦਾ ਹੈ? 40 ਦੀ। ਅੱਛਾ, 40 ਤੇ ਚੌਕਾ।
ਨਾਲ ਨਾਲ ਭਾਂਡੇ ਵੀ ਖਰੀਦਦੇ ਆ ਜੀ।
ਜਲੇਬੀ ਤਾਂ ਬਣਾਉਂਗੀ ਮੈਂ।
ਜਲੇਬਾ ਜਲੇਬ।
ਆਹ ਦੇਖੋ ਜੀ ਪਹਿਲੀਆਂ ਜਲੇਬੀਆਂ।
ਨਾਨੀ, ਏਦਾਂ ਟੈਂਕੀ ਖਾਲੀ ਹੁੰਦੀ ਹੈ।
ਓ ਮਾਈ ਗॉड, ਫੁੱਕ ਗਈਆਂ,
ਫੁੱਕ ਗਈ।
ਫੁੱਕ ਗਈਆਂ ਜੇ,
ਮਤਲਬ ਸੜ ਗਈ ਹੈ।
ਸੜ ਗਈਆਂ।
ਮਾਸੀ, ਏਦਾਂ ਟੈਂਕੀ ਖਾਲੀ ਹੁੰਦੀ, ਵੇਖੋ ਉਧਰ, ਉਧਰ ਵੇਖੋ, ਉਧਰ ਵੇਖੋ, ਟੈਂਕੀ ਖਾਲੀ ਹੁੰਦੀ ਏਦਾਂ।
ਵੇ ਹੱਥ ਨਾ ਲਾ ਲਈ ਵੇ। ਡੁਬੋ ਕੇ ਕੱਢ ਦੇ ਸੌਰਵ। ਹਾਂ, ਕੱਢ ਦੇ, ਕੱਢ ਦੇ, ਕੱਢ ਦੇ ਸੌਰਵ, ਕੱਢ ਦੇ, ਕੱਢ ਦੇ, ਫਿਰ ਭਿੱਜ ਜਾਣ, ਗਿੱਲੀਆਂ ਹੁੰਦੀਆਂ ਨੇ।
ਓਏ, ਜਲੇਬੀ ਲਿੰਕਦੀ।
ਹੈਂ ਹੈਂ, ਅਕਲ ਸਿੱਖਿਆ ਕਰੋ ਮੇਰੇ ਤੋਂ। ਬਈ ਖਾ ਲਓ ਜਿਹਨੇ ਖਾਣੀ ਨੇ ਆਪਣੀਆਂ ਕਾਲੀਆਂ ਪੀਲੀਆਂ ਜੀਆਂ।
ਮਾਸੀ, ਆ ਵੇਖੋ, ਏਦਾਂ ਟੈਂਕੀ ਖਾਲੀ ਹੁੰਦੀ।
ਬੰਦ ਕਰ ਦੋ ਬਈ, ਆ ਟੂਟੀ ਕਿਹਨੇ ਛੱਡੀ ਆ?
ਇੱਕੋ ਹੀ ਆਪਣੇ ਘਰ ਨਾਨੀ।
ਕੋਈ ਕੰਮ ਹੋ ਜੇ ਨਾਨੀ ਦਾ ਨਾਂ ਲਾ ਦਿਆ ਕਰੋ, ਚਾਹੇ ਗੁਆਂਢੀਆਂ ਦੇ ਕੋਈ ਕੁਛ ਕੁਛ ਵੀ ਹੋਵੇ ਨਾਨੀ।
ਹੂੰ।
ਕੋਈ ਪੱਦਾ ਦੇ, ਕੋਈ ਦੱਦੂ ਦੇ।
ਆ ਟੂਟੀ ਦੇ ਨਾਨੀ ਭਾਂਡੇ ਨਾਨੀ ਮਾਂਜਦੀ।
ਤੇ ਮੈਂ ਤਾਂ ਬੰਦ ਕਰ ਗਈ ਸੀ।
ਤੇ ਛੱਡੀ ਕੀ ਨੇ?
ਹੋਰ ਫਿਰ ਉਹ ਤਾਂ ਬਈ ਚੱਲਦੀ ਰਹਿ ਗਈ, ਰੱਬ ਬੋਲੇ ਕਿਤੇ।
ਪਲਾਨ ਦੱਸੋ, ਛੱਡੀ ਕੀ ਨੇ?
ਨਾਨੀ ਨੇ।
ਨਹੀਂ, ਸੌਰਵ ਨੇ।
ਮੈਂ ਇੱਥੇ ਭਾਂਡੇ ਮਾਂਜ ਰਿਹਾ।
ਉਹ ਸੌਰਵ ਨੇ।
ਬਸ ਜਲੇਬੀ ਦਿਖਾ, ਜਲੇਬੀ ਕਿੰਨੀ ਸੋਹਣੀ ਬਣੀ ਆ। ਆ ਦੇਖੋ, ਪਹਿਲਾਂ ਵਿੰਗੀਆਂ ਤੇ ਢਿੰਗੀਆਂ ਬਣੀਆਂ ਸੀ ਨਾ, ਹੁਣ ਪੂਰੀਆਂ ਸੋਹਣੀਆਂ ਬਣ ਗਈਆਂ, ਬਣ ਗਈਆਂ ਨਾ।
ਆ ਦੇਖੋ। ਥੋੜਾ ਮੈਦਾ ਵੀ ਡਿੱਗ ਗਿਆ ਜੀ ਅੱਜ।
ਥੋੜਾ ਮੈਦਾ ਡਿੱਗ ਗਿਆ। ਉਹ ਦੋ ਸਾਈਡ ਗਲੀ ਕੀਤੀ ਸੀਗੀ ਲਿਫਾਫੇ ਦੇ, ਇੱਕ ਸਾਈਡ ਵਾਲੀ ਭੁੱਲ ਗਈ, ਉੱਧਰ ਦੀ ਸਾਰੀ ਨਿਕਲ ਗਿਆ ਮੈਦਾ ਸਾਰਾ ਹੀ। ਆ ਇੱਕ ਜਵਾਕ ਜਿਹਨੇ ਦਿਮਾਗ ਖਰਾਬ ਕਰ ਰੱਖਿਆ।
ਕਿੰਨੀ ਮੋਟੀ ਜਲੇਬੀ।
ਇੱਕ ਮੇਰਾ ਸੱਜਾ ਹੱਥ ਪਰਾਂ ਹੋ ਜਾ,
ਸੱਜਾ ਹੱਥ ਕੰਮ ਨਹੀਂ ਕਰਦਾ।
ਕੰਮ ਨਹੀਂ ਕਰਦਾ।
ਨਾਨੀ, ਨਾ ਡੋਲੋ।
ਚਪੇੜਾਂ ਖਾ ਕੇ ਜਾਏਗਾ। ਹੂੰ ਮੁਰਦਾ ਬੋਲੇ ਕੱਫਣ ਪਾੜੇ। ਡੋਲ ਦੋਖੇ।
ਆਹ ਵਧੀਆ ਲੱਗਦੀ ਦੇਖਣ ਚ।
ਹਾਂ, ਇਹੋ ਜਿਹੇ ਬਣਾਉਂਦੇ ਹੁੰਦੇ ਨੇ ਭਾਈ।
ਵਿੱਚ ਡਿੱਗੀ ਫੇਰ।
ਤੇ ਸੱਜਾ ਹੱਥ ਕੰਮ ਨਹੀਂ ਕਰਦਾ ਭਰਾਵਾ। ਹੋਰ ਪਤਾ ਨਹੀਂ ਤੇਰੀ ਨਾਨੀ ਨੇ ਕਿਹੋ ਜਿਹਾ ਜੰਮਿਆ ਮੈਨੂੰ।
ਨਾਨੀ ਪੰਗੇ ਛੇੜਦੀ ਹੈ।
ਹੋਰ ਨਾਨੀ ਪੰਗੇ ਛੇੜਦੀ ਨੇ, ਕਿੱਥੇ ਮੈਨੂੰ ਜਨਮ ਦੇਣ ਬੈਠੀ ਸੀ ਇਹ।
ਆਹ ਸਹੀ
ਨਾਨੀ ਦਾ।
ਆ ਦੇਖ ਸਰ, ਆ ਦਿਖਾ। ਆ ਦੇਖੋ ਜੀ, ਕਿੰਨੀ ਸੋਹਣੀ ਬਣੀ ਹੈ, ਸੋਹਣੀ ਬਣੀ ਹੈ ਨਾ?
ਆਹ ਸੋਹਣੀ ਹੈ ਹਨਾ।
ਸੋ ਟਰਾਈ ਜ਼ਰੂਰ ਕਰਿਓ ਤੇ ਮੇਰੇ ਵਾਂਗੂ ਬੀਪੀ ਨਾ ਵਧਾਇਓ, ਕਿਉਂਕਿ ਮੇਰਾ ਬੀਪੀ ਵੱਧ ਗਿਆ। ਤਿੰਨ ਚਾਰ ਬੰਦੇ ਮੇਰੀ ਲਪੇਟ ਚ ਆ ਗਏ। ਉਹ ਬੰਦਿਆਂ ਨੂੰ ਮੈਂ ਸੌਰੀ ਕਹਿੰਦੀ ਆ, ਸਰ ਤੈਨੂੰ ਵੀ ਕਹਿੰਦੀ ਆ।
ਹੁਣ ਰੋ ਰਹੇ ਹੋ ਬੰਦੇ।
ਮੰਮੀ ਰੁੱਸ ਕੇ ਚਲੇਗੀ। ਮੇਰੀ ਮੰਮੀ ਪਿਆਰੀ ਸੀ, ਜਿਹਦੇ ਬਿਨਾਂ ਮੈਨੂੰ ਜਮੀ ਨਹੀਂ ਸਾਹ ਆਉਂਦਾ, ਰੁੱਸ ਕੇ ਵਗ ਗਈ। ਉਹਦੀ ਵਜ੍ਹਾ ਨਾਲ ਮੇਰਾ ਮੈਦਾ ਡੁੱਲ ਗਿਆ। ਮੇਰੀ ਮੰਮੀ।
ਆਹ ਬਣ ਗਈ ਜਲੇਬ।
ਬਣਾ ਤੋ ਤੋ ਦੁੱਧੂ ਤੋ ਤੋ।
ਜਲੇਬ।
ਓਏ ਇਹ ਚ ਆ ਕੁੜੀ ਦੁੱਧੂ ਦੁੱਧੂ।
अरे भाई, जलेबी तो यही बनी है।
ਆਹ ਪੇੜਾ।
ਮੈਨੂੰ ਰਾਤ ਸੱਚ ਹੈ।
ਸੌਰਵ, ਇੰਟਰੋਡਕਸ਼ਨ ਦੇ ਕੋਈ ਨਵੀਂ।
ਬੋਲ ਕੁਛ।
ਸਾਡੀ ਗੱਲ ਦੋਸਤੋ, ਕਿਵੇਂ ਹੋ ਸਾਰੇ? ਵਧੀਆ।
ਐ ਕਰਦੇ ਕਰਦੇ ਜੀ ਮਿਲਦੇ ਆ ਜਲੇਬੀਆਂ ਖਾਣ ਖਾਣ ਵੀ ਨਹੀਂ ਰਹੀ, ਤਾਂ ਵੀ ਬਹੁਤ ਵਧੀਆ ਬਣਾ ਰਹੇ ਆ। ਹਾਂ ਹਾਂ, ਕਰੰਚੀ ਕਰੰਚੀ ਆ। ਜਿੰਨੀਆਂ ਕੁ ਬਣੀ ਜਾਂਦੀਆਂ, ਮੈਂ ਨਾਲੇ ਖਾਈ ਜਾਂਦੀ ਆ।
ਆਹ ਦੇਖੋ ਜਲੇਬਾ। ਆਹ ਸਹੀ ਆ, ਆਹ ਸਹੀ ਹੈ ਨਾ।
ਇਹਦਾ ਧੂੰਆਂ, ਇਹਦਾ ਧੂੰਆਂ ਹੀ ਕੱਢਦਾ।
ਇਹ ਸੱਪ ਲੱਗਦਾ।
ਉਹ ਖਾ ਲੋ ਤੂੰ, ਪਰਾਂ ਹੋ ਜਾ ਨਵੀ।
ਬੋਲ ਬੋਲ ਕੀ?
ਜੇ ਤੇਲ ਪੈ ਗਿਆ।
ਤੁਸੀਂ ਨਹੀਂ ਹੋ ਸਕਦੇ।
ਜਿਹੜਾ ਮੋਟੀ ਜਲੇਬੀ ਖਾਊਗਾ ਉਹ।
ਹਲਕਾ ਹੋ ਜੂਗਾ, ਮੋਟਾ ਹੋ ਜੂਗਾ।
ਬੋਲੋ ਕੁਛ।
ਕੁੱਤਾ ਬੋਲੋ, ਕੁੱਤਾ ਖਾ ਲੋ।
ਲੈ, ਉਹ ਫੋਨ ਚ ਕਿਵੇਂ ਆ ਕੇ ਖਾ ਲੈਣਾ? ਜਲੇਬੀ ਜਲੇਬੀ ਖਾ ਲਾ ਨਵੇਂ।
ਜਲੇਬੀ ਭਾਈ।
ਜਲੇਬੀ ਪਾਏ ਤੂੰ ਜਲੇਬੀ।
ਨਵੀਂ ਨੂੰ ਕੋਲੀ ਚ ਪਾ ਦੋ। ਮੰਮੀ, ਨਵੀਂ ਨੂੰ ਕੋਲੀ ਚ ਪਾ ਦੇ।
ਨਾ।
ਓਏ ਤੱਤੀ ਤੱਤੀ।
1 2 3 ਦੁੱਧੂ।
ਓਏ।
ਇਹੋ ਜਿਹੀਆਂ ਘਟੀਆ ਜਲੇਬੀਆਂ ਖਾਣ ਲਈ ਸੰਪਰਕ ਕਰੋ ਰੀਤ ਪੰਜਾਬਣ ਚੈਨਲ ਦੇ ਨੰਬਰ ਤੇ ਆ। ਜਿਹਨੇ ਵੀ ਗੱਲ ਕਰਨੀ ਹੈ ਇਹੋ ਜਿਹੀਆਂ ਜਲੇਬੀਆਂ ਖਾਣ ਲਈ, ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ।
ਨਾਨੀ ਵਧੀਆ ਹੋ ਗਿਆ ਦੇ।
ਨਾ ਨਾ ਨਾ, ਨਹੀਂ, ਢਿੱਡ ਦੁਖੂਗਾ, ਬਿਮਾਰ ਹੋ ਜੂ ਰਾਤ ਨੂੰ।
ਨਾਨੀ ਲਿਆਵਾ ਨਾ।
ਫਰੈਂਚ ਫਰਾਈਜ਼ ਖਾ ਲੋ।
ਉਰੇ ਬਣ ਤਾਂ ਮਸਾਂ ਰਹੀਆਂ ਨੇ, ਤੁਸੀਂ ਆਰਡਰ ਐ ਪਾਉਂਦੇ ਜਿਵੇਂ ਮੇਰੇ ਹਲਵਾਈ ਲਾਇਆ ਹੁੰਦਾ।
ਨਾਨੀ ਲਿਆਵਾ ਇੱਕ ਹੋਰ।
ਵੇ ਆ ਲੈ ਜੀ, ਵੇ ਆ ਲੈ ਜੀ, ਤੇਰੀ ਨਾਨੀ ਨਾ ਕਿਤੇ ਭੁੱਖੀ ਰਹਿ ਜੇ, ਕਿਤੇ ਉਹਦਾ ਢਿੱਡ ਘਟ ਜੇ, ਦੇਖੀ ਕਿਤੇ।
ਲਿਆ।
ਕਿਤੇ ਮੋਟੀ ਹੋ ਜੇ ਬੁੱਢ ਬਣ ਅੱਗੋਂ ਰੋਟੀ ਵਾਲੇ ਪਿੱਛੋਂ ਪਤਾ ਨਹੀਂ ਮੁਲਕ ਵਰਗੀ ਮੈਂ ਸਾਰੀ ਵਰਗੀ।
ਗੁਲੀ ਦਾ
ਆਏ ਵਾਹ ਆ
ਵੀਡੀਓ ਚੱਲ ਰਹੀ ਤੁਹਾਡੀ।
ਚਪੇੜ ਮਾਰੂ ਮੈਂ ਬੁੱਥੜ ਤੇ, 1.5 ਫੁੱਟ ਦਾ ਬੰਦਾ ਏ ਤੂੰ।
60 ਸਾਲ 70 ਸਾਲ ਦੀ ਬੁੱਢੀ ਨਾ
ਪਰਾਂ ਜਾਣਾ ਵੀ। ਹਾਏ,
ਤੁਸੀਂ ਹੋ ਜੋ ਗੁੰਮ।
ਆ ਦੇਖੋ।
ਨਾ ਨਾ ਨਾ।
ਵਿੰਡੋ।
ਵਿੰਡੋ।
ਹਾਏ ਹਾਏ ਮੰਮੀ, ਹਾਏ, ਜਲੇਬੀਆਂ ਖਾਦੀਆਂ, ਮੇਰੇ ਤਾਂ ਭਾਅ ਦੀ ਬਣੀ ਪਈ ਆ।
ਜਲਦੀ ਕੱਢੋ।
ਨਾ ਤਾਂ ਇਹ ਬਣਦੀਆਂ ਨਾ ਕਰਦੀ ਸਿਆਪਾ ਖਾਨਾ। ਲੈ ਲੈ, ਔਰਾ ਫੜਾ ਦੇ ਬਿੱਡਿਆਂ ਜਿਆ, ਫੜਾ। ਓਏ ਫੜਾ ਦੇ, ਤੂੰ ਦੱਸ ਚੰਡੀਗੜ੍ਹ ਕੋਰਸ ਕਰਕੇ ਆਏ ਜਲੇਬੀਆਂ।
ਲੈ ਆਪ ਤਾਂ
जलेब तो भाई खानी पड़ेगी।
ਕਿਉਂ ਸੁੱਖਿਆ ਹੋਇਆਗਾ?
अब तो जेब में जाना पड़ेगा।
चुप कर जो रे ते मैं बता दूंगा।
ਆ ਜਲੇਬ ਮੱਚ ਗਈ।
दिखाओ रे।
ਉਹ ਮੈਂ ਮੱਚ ਗਈ।
ਜਲੇਬੀ ਤਾਂ ਮੈਂ ਪੂਰੀ ਪਾਉਂਦੀ ਆ, ਵਿੱਚੋਂ ਤਾਂ ਟੋਟੇ ਹੀ ਨਿਕਲ ਜਾਂਦੇ।
हाय बू मैं डर गई।
ਚੁੰਗਾ ਤਿੱਖਾ ਲੱਗਦਾ।
हाय बू मैं डर गई।
ਲੈ, ਆਉਂ ਹੀ ਵਿੱਚ ਬਾਪੂ ਬਣਿਆ ਪਿਆ।
ਮੱਚ ਗਈ।
ਇਹ ਮੇਰਾ ਮਾਸੜ ਬਣ ਰਿਹਾ ਸੱਜਰਾ।
ਜੇ ਮੈਂ ਤੇਰਾ ਮਾਸੜਾ ਨਾ ਰਾਤ ਖਾ ਚੋਰਾ ਪੁੱਤ।
ਖਵਾ ਦੇ। ਮੈਂ ਤਾਂ ਹਜੇ ਮੂੰਹ 'ਚ ਹੀ ਨਹੀਂ ਪਾਈ ਹੈਗੀ, ਬਣਾਉਂਦੀ ਬਣਾਉਂਦੀ ਨਹੀਂ ਖਾਈਆਂ ਚਾਰ ਪੰਜ।
ਲੋ ਪਕੜੋ।
ਨਾ ਜਲੇਬੀ ਭਾਈ।
ਸਵਾਦ ਨੇ ਵੀ, ਖਾ ਜਾ ਖਾ ਜਾ ਖਾ ਜਾ ਖਾ ਜਾ, ਕਰੰਚੀ ਆ।
ਮੈਂ ਕਰੰਚੀ ਕਰੰਚੀ ਖਾਂਦਾ ਦਾ ਖਾਂਦਾ।
ਬਈ ਹੋਰ ਕੰਮ ਕਰ ਲੈ ਦੋ ਵਧੀਆ ਬੰਦਾ ਜਲੇਬੀ ਜਲੂਬੀ ਜੀ ਨਾ ਬਣਾਵੇ ਕਦੇ। ਹੂੰ ਲਫਾਫਾ ਨੀ ਚੱਜ ਦਾ। ਲੈ ਲੈ, ਮੈਂ ਏਦਾਂ ਹੀ ਨਿਕਲੀ ਜਾਂਦਾ। ਲੈ ਦੱਸ ਕੀ ਕਰੂਗਾ ਕੋਈ। ਓਹੋ ਲੈ, ਹੁਣ ਇੱਧਰ ਨਿਕਲਣ ਲੱਗ ਗਿਆ। ਹਾਲ ਹੀ ਲੈ ਕੋਈ ਜਲੇਬੀ ਵਾਲੇ ਬੰਦੇ ਦਾ। ਓਏ ਹੋ ਜੋ ਪਰਾਂ, ਉਹ ਤੁਹਾਡਾ ਬੇੜਾ। ਲੈ ਕਿਉਂ ਮੰਮੀ, ਹਲਵਾਈ ਨਾਲ ਵਿਆਹੀ ਹੋਈ ਤੀ ਮੈਂ ਪਹਿਲਾਂ।
ਚਮਚਾ ਦੇ, ਚਮਚਾ ਦੇ।
ਕਿ ਮੇਰਾ ਬਾਪ ਦੀਗਾ ਹਲਵਾਈ? ਕੌਣ ਸੀ ਹਲਵਾਈ?
ਮਾਮਾ।
ਨਾ ਨਾ।
ਸੱਚੀ ਗੱਲ ਮਾਮਾ।
ਓਏ ਮਾਮਾ ਕੇਲਾ ਹਨਾ?
ਤੀਰਥ ਤੀਰਥ।
ਹਾਂ, ਵੀਰ ਤੀਰਥ।
ਉਹਨੂੰ ਕਹਿ ਦਿਨ ਉਹਨੂੰ ਬੁਲਾਵਾਂਗੇ।
Okay guys.